ਮੇਰੇ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ।
ਦਸ
ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਜਿਹਦੇ ਜਿਹੜਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਜੇ ਸੂਏ ਸਵਾਏ ਨਗ ਆ ਤਾਂ ਇਹ ਦੋ ਟਾਈਮ ਚੋ ਕੇ ਲੈ ਜਾਓ, ਤੇ ਜੇ ਗੱਭਣ ਆ ਤਾਂ ਚਿੱਪ ਕਰਕੇ ਚੰਗੀ ਤਰ੍ਹਾਂ ਪਾਸ ਕਰਕੇ ਲਿਜਾਓ। ਜੇ ਕੋਈ ਤੋਕੜ ਗੱਭਣ ਪਸ਼ੂ ਆਉਂਦਾ ਵਾ, ਤੁਸੀਂ ਕਿਤੇ ਪਾਉਂਦੇ ਨੇ ਮੇਰੀ ਵੀਡੀਓ ਤੋਂ ਜਾਂ ਕਿਤੇ ਹੋਰ ਵੀਰ ਦੀ ਵੀਡੀਓ ਤੋਂ ਲੈਂਦੇ ਆ, ਤਾਂ ਡਾਕਟਰ ਲਿਆ ਕੇ ਚੈੱਕ ਕਰਾ ਕੇ ਜ਼ਰੂਰ ਲਿਜਾਓ, ਕਿਉਂਕਿ ਵਪਾਰੀ ਵੀਰ ਦੀ ਗਾਂ ਲਈ ਹੁੰਦੀ ਹੈਗੀ। ਘਰ ਵਾਲਾ ਕਹਿੰਦਾ ਸੱਤਾਂ ਦੀ ਗੱਭਣ ਆ, ਨਿਕਲੇ ਪੰਜਾਂ ਦੇ ਨਿਕਲੇ ਜਾਂ ਚਾਰਾਂ ਨਿਕਲੇ, ਉਹ ਮੁੜ ਕੇ ਖੱਜਲ ਖੁਆਰੀ ਵਾਲੀਆਂ ਗੱਲਾਂ ਹੁੰਦੀਆਂ ਵਾ। ਇਸ ਲਈ ਤੁਸੀਂ ਕਿਤੇ ਪਸ਼ੂ ਲੈਣਾ ਵਾ ਆ ਤਾਂ ਚੈੱਕ ਕਰਾ ਕੇ ਦੋ ਵਾਰ ਦੋ ਟਾਈਮ ਚੋ ਕੇ ਆਪਦੀ ਲਿਜਾਓ। ਹਾਂ, ਅੱਜ ਦੀ ਵੀਡੀਓ ਬਾਈ ਕੋਲੇ ਦੋ ਜਰਸੀਆਂ ਵਹਿੜਾਂ ਬਹੁਤ ਚੰਗੀਆਂ, ਇੱਕ ਆ ਐਚ ਐਫ ਆ ਤੇ ਇੱਕ ਆ ਫੁੱਲ ਵੱਡੀ ਵਜਨ ਵਾਲੀ ਦੀ ਨੀਲੀ ਰਾਵੀ ਚ ਪੈਂਦੀ ਮੱਝ ਆ ਗਈ। ਆਓ ਬਾਈ ਤੋਂ ਜਾਣਕਾਰੀ ਲੈਂਦੇ ਆ, ਕੀ ਜਾਣਕਾਰੀ ਇਹਨਾਂ ਬਾਰੇ, ਕੀ ਦੁੱਧ ਬਾਦ ਆ, ਕਿਹੜਾ ਸੂਆ ਵਾ। ਹਾਂਜੀ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਸਭ ਤੋਂ ਪਹਿਲਾਂ।
ਨਾਮ ਦੱਸ ਦੇ ਬਾਈ।
ਨਾ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ, ਚਾਰ ਨਗ ਵਿਕਾਊ ਆ।
ਹਾਂ, ਚਾਰ ਕੋਈ।
ਠੀਕ ਆ, ਵੱਡੀ ਮੱਝ ਸ਼ੁਰੂ ਕਰ ਬਾਈ, ਕਿਹੜਾ ਸੂਆ ਸੂੰਦੀ ਐ?
ਮੈਂ ਬਈ ਇਹ ਤੀਜੇ ਸੂਆ ਸੂੰਦੀ, ਚੌਥਾ ਮੰਨ ਕੇ ਲਾ ਦੂੰ।
ਠੀਕ ਆ ਬਾਈ,
ਬੇਸ਼ੱਕ ਇਹ ਦਸ ਦਸ ਪੰਦਰਾਂ ਪੰਦਰਾਂ ਸੂਏ ਨਹੀਂ ਵੱਢੀਆਂ ਹੁੰਦੀਆਂ, ਖੁਰਾਕ ਚਾਹੀਦੀ ਹੈ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਇਹ ਦਿੰਦੇ ਤੀਜੇ ਚੌਥੇ ਸੂਏ ਉਹਦਾ ਯਾਰ ਪੰਦਰਾਂ ਕਹਿੰਦੇ, ਆਪਾਂ ਤੇਰਾਂ ਸਟਾਮ ਤੇ ਲੈ ਕੇ ਜਾਵਾਂਗੇ।
ਦੁੱਧ ਕੀ ਰਿਕਾਰਡ ਆ ਪਿਛਲੇ ਦਾ? ਦੁੱਧ ਦੇਊਗੀ ਜੇ ਹਾਣਾ ਵਾਣਾ।
ਮੈਂ ਕਿਹਾ ਬਾਈ ਜੀ, ਹਵਾਨਾ ਅਮਰੀਕਨਾ ਗਾਈ ਵਾਲਾ, ਥਣ ਪੂਰੀ ਧਾਰ ਪੋਲੀ ਹੈ, ਚਾਰੇ ਥਣ ਇੱਕੋ ਜਿਹੇ ਆ, ਸੋਹਣੀ ਮੈਂ ਨੀਲੀ ਵਿੱਚ ਪੈਂਦੀ ਹੈ।
ਠੀਕ ਹੈ ਜੀ। ਦਿਨ ਕਿੰਨੇ ਲੈ ਜਾਊਗੀ?
ਇਹਦੇ ਬਾਈ ਜੀ ਅੱਜ ਛੇ ਤਰੀਕ, ਅੱਜ ਪੰਜ ਤਰੀਕ ਹੈ, ਅੱਜ ਦਿਨ ਪੂਰੇ ਆ।
ਹਾਂ, ਠੀਕ ਹੈ ਜੀ, ਤਿਆਰੀਆਂ 'ਚ ਹੀ ਆ।
ਹੁਣ ਕੱਲ ਨੂੰ ਵੀਡੀਓ ਪਊਗੀ, ਦਿਨ ਐਤਵਾਰ ਆ, ਦਿਨ ਸੋਮਵਾਰ, ਅੱਜ ਦਿਨ ਸੰਡੇ ਆ, ਸੋਮਵਾਰ ਦਿਨ ਤੇ ਛੇ ਤਰੀਕ ਨੂੰ ਵੀਡੀਓ ਪਊਗੀ ਛੇ ਵਜੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਤੋਰ ਲਈ ਮਾੜੀ ਜੀ ਖੋਲ ਕੇ।
ਹਾਂਜੀ,
ਲਓ ਵੀ ਦੋਸਤੋ, ਬਾਈ ਕਹਿੰਦਾ ਅਗਲੇ ਨੇ ਤੀਜਾ ਸੂਆ ਕਿਹਾ, ਤੁਸੀਂ ਭਲਾ ਚੌਥਾ ਮੰਨ ਲਓ। ਇਹ ਹੁੰਦੀ ਹੈ ਗੱਲ, ਨਾ ਤਾਂ ਇੱਕ ਸੂਏ ਨਾਲ ਬੁੱਢੀ ਹੋਣ ਲੱਗੀ ਹੈ ਇਹ ਤੇ ਨਾ ਇੱਕ ਸੂਏ ਨਾਲ ਜਵਾਨ ਹੋਣ ਲੱਗੀ ਹੈਗੀ। ਵਜਨ ਬਹੁਤ ਆ, ਵੱਡੀ ਵੱਡੀ ਬਹੁਤ ਆ ਗਈ। ਤੀਜਾ ਸੂਆ ਵਾ, ਮੱਥੇ ਤੇ ਬੱਲ ਆ, ਪੈਰ ਚਿੱਟੇ ਤੇ ਪੂਛ ਵੀ ਚਿੱਟੀ ਆ ਗਈ। ਸੋਹਣਾ ਹਵਾਨਾ ਵਾ। ਅੱਜ ਦਿਨ ਪੂਰੇ ਆ, ਦੁੱਧ ਪੈਂਦਾ ਉਹ ਕਹਿੰਦੇ ਪੰਦਰਾਂ ਕਿਲੋ ਚੋਇਆ ਵਾ, ਪਰ ਬਾਈ ਕਹਿੰਦਾ ਆਪਾਂ ਤਾਂ ਤੇਰਾਂ ਕਿਲੋ ਕਹਿ ਕੇ ਦੇਣੀ ਹੈਗੀ, ਵੀ ਤੇਰਾਂ ਕਿਲੋ ਦੇਊਗੀ।
ਤੇਰਾਂ ਕਿਲੋ ਚੋ ਕੇ ਲੈਣ ਭਾਵੇਂ ਸਾਈ ਪਾ ਦੇਣ ਯਾਰ।
ਠੀਕ ਹੈ ਜੀ, ਠੀਕ ਹੈ ਬਾਈ। ਚਮਕ ਚੁਮਕ ਬਹੁਤ ਆ, ਪਤਲੇ ਪਿੰਡੇ ਦੀ ਆ ਤੇ ਬੈਠ ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ ਬਹੁਤ ਚੰਗੇ, ਚਾਰ ਹੀ ਥਾਣਾ, ਕੋਈ ਫੋਟ ਛਾਂਕ ਨਹੀਂ ਗੀ ਲੱਜ ਨਹੀਂ ਬਾਈ। ਸੋਹਣੀ ਵਹਿੜ ਆ ਗਈ, ਹਵਾਨਾ ਬਹੁਤ ਚੰਗਾ ਵਾ, ਮੂਹਰ ਨੂੰ ਵੀ ਓਨਾ ਹਵਾਨਾ ਤੇ ਮਗਰ ਨੂੰ ਵੀ ਆ। ਹਵਾਨਾ ਬਹੁਤ ਸੋਹਣਾ, ਫਿਟਿੰਗ ਵਾਲਾ ਹਵਾਨਾ ਵਾ, ਵਜਨ ਵਜਨ ਬਹੁਤ ਹੈਗਾ, ਵੇਖ ਸਕਦੇ ਹੋ। ਸੋਹਣੀ ਮੱਝ ਆ ਗਈ, ਮੁੱਲ ਬਾਈ ਤੋਂ ਆਪਾਂ ਕਰਾ ਲੈਣੇ ਹੈਗੇ।
ਪਰ ਬਾਈ ਜਾਇਜ਼ ਜੀ ਡਿਮਾਂਡ ਦੀ ਫਿਰ ਲੈਣ ਦੇਣ ਵਾਲੀ,
ਹਾਂਜੀ,
ਜਾਇਜ਼ ਜੀ ਡਿਮਾਂਡ ਫਿਰ ਮੁੱਲ ਲੈਣ ਦੇਣ ਵਾਲਾ।
ਪਚਾਸੀ ਹਜ਼ਾਰ ਦੀ ਮੈਂ ਦੇ ਦੂੰਗਾ, ਖੁਸ਼ ਹੋ ਗਏ।
ਠੀਕ ਆ, ਛੋਟ ਛੱਪਾ ਉਹ 'ਚ।
ਛੋੜ ਛੱਪਾ ਸੌ ਰੁਪਈਆ ਹੋਊਗਾ।
ਠੀਕ ਆ ਜੀ,
ਹਾਂਜੀ,
ਠੀਕ ਆ ਬਾਈ, ਪਚਾਸੀ ਹਜ਼ਾਰ ਦੀ।
ਮੁੱਲ ਭਲਾ ਨੱਬੇ ਕਰਾ ਲਓ, ਪਚਾਸੀ ਦਊਂਗਾ, ਨਜ਼ਾਰੇ ਲਊਗਾ ਜਿਹੜਾ ਬੰਦਾ ਲੈ ਕੇ ਥੱਲੇ ਬਹਿ ਗਿਆ ਨਾ, ਐਂ ਭਰਾਈ ਆ ਜਿਵੇਂ ਮੋਗਾ ਵਰਦਾ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਬਾਈ, ਸੋਹਣਾ ਥਣ ਹਵਾਨਾ ਵਾ, ਪਚਾਸੀ ਹਜ਼ਾਰ ਦੀ ਤੁਹਾਨੂੰ ਮਿਲ ਜਾਣੇ, ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ।
ਹਾਂ,
ਦੋ ਨੰਬਰ ਤੇ ਬਾਈ ਆ ਐਚ ਐਫ।
ਹਜੇ ਨੇ ਹੋਰ ਹੋਰ ਲਾਉਣਾ ਇਹਨੇ ਮੌਕੇ ਤੇ ਇੰਨੇ।
ਠੀਕ ਆ ਜੀ, ਐਚ ਐਫ ਵੈੜ ਬਤਾ ਦਗੇ ਬਾਈ।
ਹਾਂ, ਤੇਰਾਂ ਲੀਟਰ ਦੁੱਧ ਤਿਆਰ ਆ, ਡੇਢ ਮਹੀਨਾ ਹੋ ਗਿਆ ਦੀ ਵੱਛੀ ਮਰ ਗਈ ਹੈ, ਵੱਛਾ ਸੀ ਵੱਛਾ, ਸੌਰੀ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ, ਠੀਕ ਆ ਜੀ।
ਠੀਕ ਹੈ ਜੀ, ਤੇਰਾਂ ਲੀਟਰ ਦੁੱਧ ਤਿਆਰ ਹੈ, ਦੋ ਟਾਈਮ ਕੀ ਪੰਜ ਟਾਈਮ ਚੋ ਲਵੇ।
ਦੋ ਟਾਈਮ ਚੋਲੇ ਵੇ ਕੋਈ ਸੂਆ।
ਸੂਆ ਉਹ ਕਹਿੰਦੇ ਮੰਨ ਕੇ ਚਲੋ ਦੂਜਾ ਦੂਜਾ ਹੀ ਹੈ ਤਕਰੀਬਨ, ਵੈੜ ਹੀ ਹੈ।
ਠੀਕ ਆ ਜੀ, ਠੀਕ ਆ ਜੀ। ਚਲੋ ਸੂਏ, ਠੀਕ ਹੈ, ਸੂਏ ਨਾਲ ਤਾਂ ਕਿਹੜਾ ਬੁੱਢੀ ਹੋਣ ਲੱਗੀ, ਜਵਾਨ ਹੋਣ ਲੱਗੀ ਆ।
ਹਾਂਜੀ, ਛਿੱਗੀ ਹੈ, ਮੂੰਹ ਜਵਾਨ ਹੈ। ਹਾਂਜੀ ਹਾਂਜੀ ਹਾਂਜੀ।
ਤੋਰ ਲਈ। ਲਓ ਜੀ ਦੋਸਤੋ, ਐਚ ਐਫ ਨਸਲ ਚ ਪੈਂਦੀ ਹੈਗੀ, ਡੇਢ ਮਹੀਨੇ ਦੀ ਬਾਈ ਕਹਿੰਦਾ ਸੂਈ ਆ ਗਈ।
ਆਹ ਵਿਖਾ ਥੱਲੇ। ਹਾਂ,
ਠੀਕ ਹੈ ਦੋਸਤੋ, ਤੇਰਾਂ ਕਿਲੋ ਤੁਸੀਂ ਬਾਈ ਦੇ ਘਰ ਸਾਢੇ ਛੇ ਤੋਂ ਡੰਗ ਦਾ ਬਾਈ ਦੇ ਘਰੇ ਤੁਸੀਂ ਚੋਣਾ ਵਾ ਤੇ ਬਾਈ ਨੂੰ ਤੁਸੀਂ ਸੌਦਾ ਲਾਉਣਾ, ਬਾਈ ਨੂੰ ਤੁਸੀਂ ਦੇਣੇ ਆ ਪੈਸੇ।
ਸਾਢੇ ਛੇ ਕਿਲੋ ਡੰਗ ਦਾ
ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਹੀ, ਫਲਾਣੇ ਪਿੰਡ ਬਾਈ ਪਸ਼ੂ ਖੜਾ ਵਾ, ਚੋਣਾ ਤੁਸੀਂ ਆਦਾ ਦੋ ਟਾਈਮ ਆ। ਹੱਥੀ ਚੁਆਈ ਵਾਲਾ ਬਹੁਤ ਸੋਹਣਾ ਗੁਲਾਬੀ ਥਾਣਾ, ਹਵਾਨਾ ਬਹੁਤ ਸੋਹਣਾ ਵਾ, ਜਾਤ ਬਰੀਡ ਬਹੁਤ ਆ ਗਈ, ਬੋਦੀ ਵਾਲੀ ਵਹਿੜ, ਨਿੱਕਾ ਕੰਨ ਆਗਾ।
ਮੂਰੋ।
ਹਵਾਨਾ ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਦੇ ਆਗੇ। ਸੋਹਣੇ ਥਾਣਾ, ਗੁਲਾਬੀ ਥਾਣਾ ਤੋਂ ਤੇਰਾਂ ਕਿਲੋ ਜਿਹੜਾ ਤੁਸੀਂ ਬਾਈ ਦੇ ਘਰੇ ਦੋ ਟਾਈਮ ਚੋ ਲੈਣਾ ਵਾ। ਦੂਜਾ ਸੂਆ ਵਾ, ਸੋਹਣੀ ਵਹਿੜ ਹੈਗੀ। ਮੁੱਲ ਬੜਾ ਫਿਰ ਇਹਦਾ
ਮੁੱਲ ਪੈਂਤੀ ਦੀ ਹੈ,
ਵਿੱਚੋਂ ਕੋਈ ਛੋਟ ਛੱਪਾ।
ਹੋ ਜੂਗਾ।
ਲਓ ਜਦੋਂ ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈਗੀ, ਵਿੱਚੋਂ ਕੋਈ ਛੋਟ ਛੱਪਾ ਜ਼ਰੂਰ ਹੋ ਜਾਊਗਾ। ਜਿਹਦੇ ਪਸੰਦ ਆਏ ਤੇ ਬਾਈ ਨਾਲ ਗੱਲਬਾਤ ਕਰ ਲੈਣੀ ਆ। ਸੌਦਾ ਲਾਉਣ ਦੀ ਖੇਚਲ ਤੁਹਾਡੀ ਆ, ਤੁਸੀਂ ਬਾਈ ਨਾਲ ਸੌਦਾ ਲਾ ਕੇ ਲਿਜਾ ਸਕਦੇ ਹੋ ਜੀ। ਲਾਲ ਵੈੜ ਤੇ ਆ ਜੀ।
ਲਾਲ ਵੈੜ ਦੇ ਬਾਰਾਂ ਤਰੀਕ ਨੂੰ ਦਿਨ ਪੂਰੇ ਆ, ਦਸ ਨੂੰ।
ਠੀਕ ਆ ਬਾਈ, ਦਿਨ ਪੰਜ ਰਹਿ ਗਏ।
ਹਾਂ, ਮੌਕੇ ਤੇ ਰਹੂਗੀ ਹੈ। ਹਾਂ, ਦਿਨ ਪੰਜ ਰਹਿ ਗਏ, ਲਾਉਣਾ ਸਟਾਰਟ ਵਿਖਾ ਥੱਲੇ।
ਠੀਕ ਆ, ਠੀਕ ਆ, ਲਾਉਣਾ ਸਟਾਰਟ ਕੀਤਾ ਹੋਇਆ ਵਾ।
ਹਾਂ, ਸਰਕਾਰ ਦੁੱਧ ਦੇਊਗੀ ਚੌਦਾਂ ਤੇਰਾਂ ਕਿਲੋ ਪਹਿਲਾਂ।
ਦੁੱਧ ਦਾ ਰਿਕਾਰਡ ਕੋਈ? ਠੀਕ ਆ ਜੀ, ਕੱਢ ਦੇ ਬਾਹਰ ਨੂੰ।
ਪੰਜਾਬ ਵਾਲੀ ਹੈ,
ਠੀਕ ਆ ਜੀ। ਲਓ ਵੀ ਦੋਸਤੋ, ਆ ਪੰਜਾਬ ਵਾਲੀ ਜਰਸੀ ਆ ਗਈ। ਬਾਈ ਕਹਿੰਦਾ ਦਸ ਦਿਨ ਦਿਨ ਪੂਰੇ ਆ, ਅੱਜ ਤਰੀਕ ਅੱਜ ਤਰੀਕ ਪੰਜ ਹੋ ਗਈ, ਦਿਨ ਲੈ ਜੂਗੀ, ਹਫ਼ਤਾ ਨੂੰ ਲੈ ਜੂਗੀ ਇਹ।
ਉੱਤੇ ਲੈ ਲਈ ਦੋ ਤਿੰਨ ਦਿਨ।
ਸੋਹਣਾ ਥਣ ਹਵਾਨਾ ਲਾਉਣਾ ਸਟਾਰਟ ਕੀਤਾ ਹੋਇਆ ਵਾ। ਜਿਹਨਾਂ ਦੀ ਵਾਲ ਢੱਲਾਂ ਦੇਖ ਰਹੇ ਹੋ, ਇਹ ਸਾਰੀਆਂ ਕੱਢ ਕੇ ਇਹਨੇ ਫੇਰ ਸੂਣਾ ਵਾ। ਸੋਹਣੀ ਵਹਿੜ ਆ ਗਈ। ਮੋੜ ਲਿਆ ਬਾਈ ਬਸ। ਲਾਲ ਰੰਗ ਦੀ ਜਰਸੀ ਆ ਗਈ, ਤੁਸੀਂ ਵੇਖ ਸਕਦੇ ਹੋ ਜੀ। ਮੁੱਲ ਬੜਾ ਫਿਰ ਇਹਦਾ
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਈਆ।
ਵਿੱਚੋਂ ਕੋਈ ਛੋਟ ਛੱਪਾ ਉਹ ਤਾਂ ਪਚਵੰਜਾ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ।
ਹਾਂ, ਹੋ ਜੂਗਾ।
ਆ ਵਾਲਟਾ ਵੇਖ ਸਕਦੇ ਸਾਰੀਆਂ ਕੱਢ ਕੇ, ਹਜੇ ਹਫ਼ਤੇ ਦੀ ਕੱਚੀ ਹੈਗੀ, ਹਫ਼ਤੇ ਤੱਕ ਹਵਾਨਾ ਕਿੱਥੇ ਜਾ ਕੇ ਬਣਾਉਣਾ ਇਹਨੇ ਹਜੇ ਹੋਰ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ। ਕੋਈ ਰੇਟ ਫਿਕਸ ਨਹੀਂ ਹੁੰਦਾ, ਵਿੱਚੋਂ ਮਾਂ ਤਾਂ ਥੋੜ੍ਹਾ ਸਾਰਿਆਂ 'ਚ ਹੋ ਜਾਂਦਾ ਹੁੰਦਾ ਵਾ। ਚਾਰ ਨੰਬਰ ਦੱਸ ਦਗੇ ਬਾਈ।
ਛੇ ਲੀਟਰ ਦੁੱਧ ਹੈ, ਚੁਆਈ ਚੂਈ ਨੰਬਰ ਇੱਕ, ਦੋ ਟਾਈਮ ਵੀ ਪੰਜ ਟਾਈਮ ਚੋਲੇ।
ਠੀਕ ਆ, ਦੋ ਟਾਈਮ ਚੋ ਲਵੇ। ਠੀਕ ਆ ਜੀ, ਕੱਢ ਦੇ ਬਾਹਰ ਨੂੰ। ਲਓ ਦੋਸਤੋ, ਆ ਵੀ ਜਰਸੀ ਬੀਜ ਮੈਂ ਕਹਿੰਦਾ ਛੇ ਕਿਲੋ ਆ ਕੰਡੇ ਵਾਲਾ।
ਭਲਾ ਕੋਈ ਪੰਜ ਡੰਗ ਚੋਲੇ, ਭਲਾ ਕੋਈ ਡੋਲੇ ਛੇ ਡੰਗ ਚ ਅਗਲੇ ਚੋਣ ਤੇ ਆਗਾ। ਸੋਹਣੀ ਜਰਸੀ ਆ ਗਈ, ਬੋਦੀ ਵਾਲੀ ਵਹਿੜ ਆ, ਨਿੱਕਾ ਕੰਨ ਆ, ਜਾਤ ਬਰੀਡ ਬਹੁਤ ਆ।
ਹਾਂ,
ਮੱਥੇ ਤੇ ਕੱਟ ਕੁੱਟ ਪੂਰਾ ਪੈਂਦਾ, ਕੱਟ ਉਹਦੇ ਹੀ ਪੂਰਾ ਚੰਗਾ ਪੈਂਦਾ ਵਾ। ਦੁੱਧ ਛੇ ਕਿਲੋ, ਤਿੰਨ ਕਿਲੋ ਸਵੇਰੇ ਤੇ ਤਿੰਨ ਕਿਲੋ ਸ਼ਾਮ ਨੂੰ ਆ। ਚੰਗਾ ਪਾਊਡਰ ਪੂਡਰ ਪਾ ਦਿਓਗੇ ਬਣ ਜੂਗੀ, ਚੰਗੀ ਜਰਸੀ ਘਰ ਦੀ ਤਿਆਰ ਹੋ ਜੂਗੀ। ਮੁੱਲ ਫਿਰ ਇਹਦਾ?
ਮੁੱਲ ਉੱਨੀ ਹਜ਼ਾਰ ਦੀ ਹੈ।
ਦੋਸਤੋ ਮੁੱਲ ਉੱਨੀ ਹਜ਼ਾਰ ਰੁਪਈਆ ਵੱਛੀਆਂ ਵਾਲਾ ਭਾਅ ਇਹਦਾ। ਦੁੱਧ ਤੁਸੀਂ ਬਾਈ ਦੇ ਘਰੇ ਚੋਲਣਾ, ਸੋਹਣਾ ਥਾਣਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ, ਚਾਰ ਹੀ ਥਾਣਾ, ਕੋਈ ਫੋੜ ਛਾਂਗ ਇਹਦੇ ਵੀ ਨਹੀਂ ਗੀ। ਜਿਹਦੇ ਪਸੰਦ ਵਿੱਚ ਚਾਰ ਨਗ ਜਦੋਂ ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋਗੇ। ਅੱਜ ਦੀ ਵੀਡੀਓ 'ਚ ਬਾਈ ਦੇ ਚਾਰ ਨਗ ਸੀ, ਚਾਰ ਨਗ ਸਾਨ ਤੁਹਾਨੂੰ ਸਾਰੀ ਲੈਤੀ ਹੈਗੀ। ਜਿਹੜਾ ਨਗ ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।